ਤੇ ਸਾਡੇ ਪੰਜਾਬ 'ਚ ਇੱਥੇ ਵੇਖੋ ਕੀ ਬਣਦਾ, ਕੋਈ ਕਿਸੇ ਨੂੰ ਪੁੱਛ ਨਹੀਂ ਰਿਹਾ। ਕੋਈ ਮੰਨ ਲਓ ਕਿੱਡਾ ਵੀ ਕਿਸੇ ਨੂੰ ਭ੍ਰਿਸ਼ਟ ਆ, ਕਿੰਨਾ ਵੀ ਉੱਥੋਂ ਉਹਨੇ ਜੁਰਮ ਕੀਤਾ ਦੂਸਰੀ ਆਪਣੀ ਸਟੇਟ ਦੇ ਵਿੱਚੋਂ, ਉੱਥੋਂ 50 ਰੁਪਇਆਂ ਦੀ ਰੇਲਵੇ ਦੀ ਟਿਕਟ ਲੈਂਦਾ ਤੇ ਪੰਜਾਬ ਆਣ ਚੜ੍ਹਦਾ। ਬਹੁਤ ਨੁਕਸਾਨ ਕਰਤਾ ਪ੍ਰਵਾਸੀਆਂ ਨੇ, ਬੜਾ ਕੁ ਕਾਂਡ ਹੋ ਗਏ। ਪਾਰਟੀਆਂ ਦਿੱਲੀ ਤੋਂ ਚੱਲਦੀਆਂ ਉਹ ਖਾਸ ਕਰਕੇ, ਉਹ ਆਪਣੀਆਂ ਵੋਟਾਂ ਦਾ ਫਾਇਦਾ ਲੈਣ ਵਾਸਤੇ ਇਹਨਾਂ ਦੇ ਆਧਾਰ ਕਾਰਡ ਬਣਾਉਂਦੀਆਂ ਵਾ, ਇਹਨਾਂ ਦੇ ਰਾਸ਼ਨ ਕਾਰਡ ਬਣਾਉਂਦੀਆਂ ਵਾ ਔਰ ਇਹਨਾਂ ਦੀਆਂ ਨਜਾਇਜ਼ ਵੋਟਾਂ ਬਣਾਉਂਦੀਆਂ ਵਾ।
ਹਾਂਜੀ ਹਾਂਜੀ।
ਇਹਨਾਂ ਜਿਹਨਾਂ ਦੋਵਾਂ ਦਾ ਨਾਂ ਲਿਆ ਨਾ, ਇਹ ਕਾਮਰੇਡ ਆ ਨਾ, ਇਹਨਾਂ ਦੀ ਸੋਚ ਹਮੇਸ਼ਾ ਹੀ ਪੰਜਾਬ ਦੇ ਉਲਟ ਰਹੀ ਹੈ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ, ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਹੁਸ਼ਿਆਰਪੁਰ 'ਚ 4 ਸਾਲਾ ਹਰਵੀਰ ਸਿੰਘ ਬੱਚੇ ਦੀ ਮੌਤ ਤੋਂ ਬਾਅਦ ਪੰਜਾਬ 'ਚ ਪ੍ਰਵਾਸੀਆਂ ਨੂੰ ਲੈ ਕੇ ਹਲਚਲ ਪੰਜਾਬ ਦੀ ਜਥੇਬੰਦੀਆਂ ਤੇ ਸਿਆਸੀ ਪਾਰਟੀਆਂ 'ਚ ਤੇਜ਼ ਹੋ ਚੁੱਕੀ ਹੈ। ਸੋ ਪ੍ਰਵਾਸੀਆਂ ਵੱਲੋਂ ਪੰਜਾਬ 'ਚ ਘਟਨਾਵਾਂ ਨੂੰ ਲੈ ਕੇ ਵਾਧਾ ਹੋ ਚੁੱਕਿਆ ਹੈ। ਸੋ ਜਾਣਨ ਦੀ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ 'ਚ ਹਾਲਾਤ ਕਿਵੇਂ ਹੋਣਗੇ। ਇਸ ਚਰਚਾ ਤੇ ਆਪਣੇ ਕਮੈਂਟ ਜ਼ਰੂਰ ਲਿਖੋ। ਸੋ ਮੇਰੇ ਨਾਲ ਜੁੜੇ ਨੇ ਅਕਾਲੀ ਦਲ ਵਾਰਸ ਪੰਜਾਬ ਦੇ ਆਗੂ ਪ੍ਰਗਟ ਸਿੰਘ ਮੀਆਂਵਿੰਡ। ਸੋ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਲੋਕਾਂ ਦੀ ਆਵਾਜ਼ ਚੈਨਲ ਦਾ। ਵਾਹਿਗੁਰੂ ਜੀ,
ਸੋ ਪ੍ਰਗਟ ਸਿੰਘ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਸੋ ਪ੍ਰਗਟ ਸਿੰਘ ਜੀ, ਸਵਾਲ ਪਹਿਲਾ ਹੈਗਾ ਹੈ ਕਿ ਪੰਜਾਬ 'ਚ ਪ੍ਰਵਾਸੀਆਂ ਕਰਕੇ ਪੰਜਾਬ 'ਚ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ। ਨਿਹੰਗ ਸਿੰਘਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਪ੍ਰਵਾਸੀਆਂ ਨੂੰ ਅਸੀਂ ਇੱਥੋਂ ਕੱਢ ਕੇ ਹੀ ਰਹਾਂਗੇ। ਸੋ ਇਹ ਤੁਹਾਨੂੰ ਸਾਰੀ ਜਿਹੜੀ ਘਟਨਾਵਾਂ ਹੈਗੀ ਪ੍ਰਵਾਸੀਆਂ ਵਾਲੀ ਕਿਵੇਂ ਲੱਗਦੀ ਹੈ ਪੰਜਾਬ 'ਚ?
ਵੇਖੋ ਜੀ, ਅਸੀਂ ਤੇ ਕਹਿੰਦੇ ਵੀ ਜੋ ਵੀ ਇਹ ਕੰਮ ਹੋਇਆ, ਖਾਸ ਕਰਕੇ ਜਿਸ ਤਰ੍ਹਾਂ ਹੁਣ ਲੇਟੈਸਟ ਕਾਰਵਾਈ ਆਪਣੇ ਹੁਸ਼ਿਆਰਪੁਰ ਵਾਲਾ ਕੇਸ ਹੋਇਆ ਬੱਚੇ ਨਾਲ, ਬਹੁਤ ਹੀ ਮਾੜਾ ਔਰ ਨਿੰਦਣਯੋਗ ਆ, ਕਿਉਂਕਿ ਸਾਡੀ ਪਾਰਟੀ ਦੇ ਮੁੱਖ ਸੇਵਾਦਾਰ ਭਾਈ ਬਾਪੂ ਤਰਸੇਮ ਸਿੰਘ ਜੀ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਆਏ ਆ, ਕਿਉਂਕਿ ਉਹ ਤੇ ਬਹੁਤ ਹੀ ਇੱਕ ਬੱਚੇ ਦੇ ਨਾਲ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਆ।
ਹਾਂਜੀ ਹਾਂਜੀ ਜੀ। ਹਾਂਜੀ ਹਾਂਜੀ
ਉਸ ਤੋਂ ਅੱਗੇ ਅਸੀਂ ਹੁਣ ਸਾਨੂੰ ਇਹ ਸੋਚਣ ਦੀ ਲੋੜ ਹੈ ਵੀ ਇਹ ਅਸੀਂ ਜਿਹੜੀ ਹੁਣ ਸਾਡੇ ਬਿਪਤਾ ਵਾ ਇਹਨੂੰ ਕਿਸ ਤਰ੍ਹਾਂ ਨਜਿੱਠਣਾ ਵਾ, ਵੀ ਜਿਸ ਤਰ੍ਹਾਂ ਹਿਮਾਚਲ, ਰਾਜਸਥਾਨ, J&K, ਜਿੱਥੇ ਵੀ ਸਾਡੇ ਨਾਲ ਸਟੇਟਾਂ ਲੱਗਦੀਆਂ ਸਾਰਿਆਂ ਦੇ ਵਿੱਚ ਕਾਨੂੰਨ ਬਣਿਆ ਕਿ ਕੋਈ ਵੀ ਪ੍ਰਵਾਸੀ ਆ ਕੇ ਉੱਥੇ ਕੋਈ ਜਗ੍ਹਾ ਨਹੀਂ ਲੈ ਸਕਦਾ।
ਹਾਂਜੀ ਹਾਂਜੀ
ਇੱਕ ਜਿਸ ਤਰ੍ਹਾਂ ਆਪਣਾ ਡੋਮੀਸਾਈਲ ਸਰਟੀਫਿਕੇਟ ਬਣਦਾ ਇੱਥੇ ਨਾ ਹਿਮਾਚਲ 'ਚ, ਮੈਨੂੰ ਪਤਾ ਇੱਕ ਸਰਟੀਫਿਕੇਟ ਬਣਦਾ, ਮੈਂ ਉਹਦਾ ਨਾਮ ਵਿਸਰ ਗਿਆ। ਉਹਦਾ ਮਤਲਬ ਇਹ ਹੁੰਦਾ ਸਰਟੀਫਿਕੇਟ ਦਾ ਵੀ ਆਪਾਂ ਉੱਥੇ ਕੋਈ ਜ਼ਮੀਨ ਲੈਣੀ, ਮੰਨ ਲਓ ਮੈਂ ਜਾ ਕੇ ਪੰਜਾਬ ਤੋਂ ਉੱਥੇ ਜ਼ਮੀਨ ਲੈਣੀ ਨਾ ਹਿਮਾਚਲ ਦੇ ਵਿੱਚ, ਤੇ ਮੈਂ ਉੱਥੋਂ ਦਾ ਪੀੜ੍ਹੀ ਦਰ ਪੀੜ੍ਹੀ ਹੋਣਾ ਚਾਹੀਦਾ ਜ਼ਮੀਨ ਦਾ ਮਾਲਕ, ਜੇ ਮੈਂ ਅੱਗੇ ਜ਼ਮੀਨ ਲੈਣੀ ਤੇ, ਨਹੀਂ ਤੇ ਮੈਂ ਜਾ ਕੇ ਜ਼ਮੀਨ ਨਹੀਂ ਲੈ ਸਕਦਾ।
ਹਾਂਜੀ ਹਾਂਜੀ ਜੀ
ਤੇ ਅਸੀਂ ਇਸ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਤੁਸੀਂ ਬਹੁਤ ਨੁਕਸਾਨ ਕਰਤਾ ਪ੍ਰਵਾਸੀਆਂ ਨੇ, ਬੜਾ ਕੁ ਕਾਂਡ ਹੋ ਗਏ।
ਜੀ।
ਤੁਸੀਂ ਨਿਹੰਗ ਸਿੰਘਾਂ ਦੀ ਵੀ ਗੱਲ ਕੀਤੀ ਆ, ਬੱਚੇ ਨਾਲ ਵੀ ਹੋਇਆ, ਬੜੀਆਂ ਡੇਲੀ ਕਦੀ ਤੁਸੀਂ ਵੇਖੋ ਇਹਨਾਂ ਦੀਆਂ ਜੂਸ ਦੀਆਂ ਰੇਹੜੀਆਂ ਤੋਂ ਕੀ ਕੁਛ ਕਰ ਰਹੇ ਆ ਪੰਜਾਬ ਦੇ ਨਾਲ। ਤੇ ਅਸੀਂ ਇਹੋ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ, ਸਭ ਤੋਂ ਪਹਿਲਾਂ ਕੀ ਆ, ਤੁਸੀਂ ਕਾਨੂੰਨ ਬਣਾਓ।
ਵੀ ਸਾਡੇ ਪੰਜਾਬ ਦੇ ਵਿੱਚ ਕੋਈ ਜ਼ਮੀਨ ਜਾਇਦਾਦ ਉਹੀ ਖਰੀਦ ਸਕੇ ਜਿਹੜਾ ਇੱਥੇ ਪੀੜ੍ਹੀ ਦਰ ਪੀੜ੍ਹੀ ਇੱਥੇ ਰਹਿ ਰਿਹਾ ਵਾ, ਨੰਬਰ 1।
ਜੀ।
ਉਸ ਤੋਂ ਅੱਗੇ ਕੀ ਆ, ਇਹ ਰਾਜਨੀਤਿਕ ਪਾਰਟੀਆਂ ਕੀ ਕਰਦੀਆਂ, ਜਿੰਨੀਆਂ ਵੀ ਅੱਜ ਤੱਕ ਜਿਹੜੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਉਹ ਖਾਸ ਕਰਕੇ ਉਹ ਆਪਣੀਆਂ ਵੋਟਾਂ ਦਾ ਫਾਇਦਾ ਲੈਣ ਵਾਸਤੇ ਇਹਨਾਂ ਦੇ ਆਧਾਰ ਕਾਰਡ ਬਣਾਉਂਦੀਆਂ ਵਾ, ਇਹਨਾਂ ਦੇ ਰਾਸ਼ਨ ਕਾਰਡ ਬਣਾਉਂਦੀਆਂ ਵਾ ਔਰ ਇਹਨਾਂ ਦੀਆਂ ਨਜਾਇਜ਼ ਵੋਟਾਂ ਬਣਾਉਂਦੀਆਂ ਵਾ।
ਹਾਂਜੀ। ਹਾਂਜੀ।
ਇਹ ਤੁਸੀਂ ਛੋਟੇ ਜਿਹੇ ਨਿੱਕੇ ਨਿੱਕੇ ਸ਼ਹਿਰ ਦੀ ਵੇਖੋ, 5-5 4-4 ਹਜ਼ਾਰ ਉੱਥੇ ਬਿਹਾਰੀ ਇਹਨਾਂ ਦੇ ਭਈਆਂ ਦੀਆਂ ਵੋਟਾਂ ਬਣਾਈਆਂ ਗਈਆਂ ਵਾ। ਵੇਖੋ, ਬਾਕੀ ਸਾਨੂੰ ਜਿਸ ਤਰ੍ਹਾਂ ਸਾਡੇ ਕਈ ਲੋਕ ਕਹਿ ਰਹੇ ਜੀ ਸਾਨੂੰ ਕਾਮਿਆਂ ਦੀ ਲੋੜ ਆ, ਸਭ ਤੋਂ ਪਹਿਲਾਂ ਤਾਂ ਸਾਡਾ ਇਹ ਫਰਜ਼ ਬਣਦਾ ਵੀ ਸਾਡੇ ਜਿਹੜੇ ਮਜ਼ਦੂਰ ਭਰਾ ਵਾ ਉਹਨਾਂ ਨੂੰ ਕੰਮ ਦਿੱਤਾ ਜਾਵੇ।
ਹਾਂਜੀ।
ਠੀਕ ਹੈ, ਜੇ ਸਾਨੂੰ ਜ਼ਿਆਦਾ ਲੋੜ ਲੱਗਦੀ, ਜਿਸ ਤਰ੍ਹਾਂ ਕੋਈ ਕੰਪਨੀਆਂ ਨੂੰ ਲੋੜ ਆ, ਫੈਕਟਰੀਆਂ ਨੂੰ ਲੋੜ ਆ, ਉਹਦੇ ਵਿੱਚ ਕੀ ਕੀਤਾ ਜਾਵੇ ਵੀ ਜਿਹੜਾ ਵੀ ਕਿਸੇ ਨੇ ਕੰਮ ਆ ਸੱਦਣਾ, ਜਿਸ ਤਰ੍ਹਾਂ ਹੁਣ ਕੀ ਤੁਸੀਂ ਮੰਨ ਲਓ ਅਸੀਂ ਕੈਨੇਡਾ ਅਮਰੀਕਾ ਜਾਂਦੇ, ਸਾਨੂੰ ਇਹ ਕਿਹਾ ਜਾਂਦਾ ਵੀ ਮੰਨ ਲਓ ਤੁਸੀਂ ਇੱਥੇ ਪ੍ਰਵਾਸੀਆਂ ਨੂੰ ਨਹੀਂ ਰਹਿਣ ਦੋਗੇ ਤੇ ਆਪਣੇ ਪੰਜਾਬੀ ਲੋਕ ਕੈਨੇਡਾ ਅਮਰੀਕਾ ਬਹੁਤ ਗਏ ਆ। ਪਰ ਮੈਂ ਇੱਥੇ ਕੈਨੇਡਾ ਅਮਰੀਕਾ ਦੀ ਵੀ ਇੱਕ ਗੱਲ ਕਲੀਅਰ ਕਰਦਾ ਵੀ ਜਦੋਂ ਅਸੀਂ ਕੈਨੇਡਾ ਅਮਰੀਕਾ ਜਾਂਦੇ, ਅਸੀਂ ਇੱਦਾਂ ਨਹੀਂ ਜਾਂਦੇ, ਉੱਥੋਂ ਦੀ LMIA ਲੈਂਦੇ ਹਾਂ ਅਸੀਂ।
ਹਾਂਜੀ। ਹਾਂਜੀ।
LMI ਦਾ ਮਤਲਬ ਹੁੰਦਾ ਜਿਹੜਾ ਉੱਥੇ ਦਾ ਮਾਲਕ ਸੱਦ ਰਿਹਾ ਵਾ, ਉਹ ਮੰਨ ਲਓ 3 ਸਾਲ ਵਾਸਤੇ ਮੈਨੂੰ ਉਹਨੇ ਉੱਥੇ ਟਰੱਕ ਡਰਾਈਵਰ ਸੱਦਿਆ ਤੇ 3 ਸਾਲ ਮੈਂ ਉੱਥੇ ਟਰੱਕ ਡਰਾਈਵਰ ਬਣ ਕੇ ਉਹਦੇ ਅੰਡਰ ਰਹਿ ਕੇ ਕੰਮ ਕਰਨਾ, ਔਰ ਕੋਈ ਮੈਂ ਗਲਤੀ ਕਰਦਾ ਉਹ ਜਵਾਬਦੇਹ ਹੁੰਦਾ ਵਾ ਮਾਲਕ। ਤੇ ਸਾਡੇ ਪੰਜਾਬ 'ਚ ਇੱਥੇ ਵੇਖੋ ਕੀ ਬਣਦਾ, ਕੋਈ ਕਿਸੇ ਨੂੰ ਪੁੱਛ ਨਹੀਂ ਰਿਹਾ।
ਜੀ।
ਕੋਈ ਮੰਨ ਲਓ ਕਿੱਡਾ ਵੀ ਕਿਸੇ ਨੂੰ ਭ੍ਰਿਸ਼ਟ ਆ, ਕਿੰਨਾ ਵੀ ਉੱਥੇ ਉਹਨੇ ਜੁਰਮ ਕੀਤਾ ਦੂਸਰੀ ਆਪਣੀ ਸਟੇਟ ਦੇ ਵਿੱਚੋਂ, ਉੱਥੋਂ 50 ਰੁਪਇਆਂ ਦੀ ਰੇਲਵੇ ਦੀ ਟਿਕਟ ਲੈਂਦਾ ਤੇ ਪੰਜਾਬ ਆਣ ਚੜ੍ਹਦਾ। ਮੇਰਾ ਕਹਿਣ ਦਾ ਮਤਲਬ ਇਹ ਆ ਵੀ ਜੇ ਇਹਨਾਂ ਪ੍ਰਵਾਸੀਆਂ ਨੇ ਇੱਥੇ ਆਉਣਾ ਜਾਂ ਸਾਡੇ ਇਹਨਾਂ ਨੇ ਸੱਦਣਾ, ਜਿਹੜੇ ਆਪਣੇ ਮਾਲਕ ਆ, ਭੱਠਾ ਮਾਲਕ ਆ ਜਾਂ ਕੰਪਨੀਆਂ ਦੇ ਮਾਲਕ ਆ, ਫੈਕਟਰੀ ਮਾਲਕ ਆ, ਇੱਥੋਂ ਤੱਕ ਕਿ ਕਿਸਾਨਾਂ ਨੇ ਵੀ ਸੱਦਣਾ ਇਹਨਾਂ ਨੂੰ, ਕਿਉਂਕਿ ਹੁਣ ਕਈ ਕਹਿ ਰਹੇ ਆ ਵੀ ਜ਼ਰੂਰਤ ਬੜੀ ਆ, ਤੇ ਜੇ ਮੰਨ ਲਓ ਜ਼ਰੂਰਤ ਹੈ ਤੇ ਲੇਕਿਨ ਉਹਨਾਂ ਦਾ ਤਰੀਕਾ ਸਹੀ ਕਰੋ।
ਹਾਂਜੀ ਹਾਂਜੀ।
ਉਹਨਾਂ ਦੀ ਕੋਈ ਕਾਗਜ਼ੀ ਕਾਰਵਾਈ ਮੰਨ ਲਓ ਉੱਥੋਂ ਹੁਣ ਉਹਨਾਂ ਦੀ PCC ਹੋਵੇ, ਉਹਨਾਂ ਦੀ ਉੱਥੇ ਜੁਰਮ ਕਰਕੇ ਉਹ ਇੱਥੇ ਆ ਕੇ ਰਹੀ ਜਾਂਦੇ ਆ।
ਜੀ। ਹੂੰ।
ਤੇ ਇਸ ਕਰਕੇ ਅਸੀਂ ਤੇ ਸਰਕਾਰਾਂ ਨੂੰ ਇਹ ਬੇਨਤੀ ਕਰਦੇ, ਇਹਦੇ ਉੱਤੇ ਬਹੁਤ ਸਹੀ ਸਟੈਂਡ ਲੈਣਾ ਪਊ। ਦੂਸਰਾ ਕੀ ਹੋ ਰਿਹਾ ਵਾ, ਇਸ ਦੇ ਨਾਲ ਨਾਲ ਸਾਡੀ ਜਿਹੜੀ ਸੱਭਿਆਚਾਰਕ ਸਾਡਾ ਵਿਲੱਖਣ ਇੱਕ ਅਲੱਗ ਆ ਅਸੀਂ, ਉਹ ਸਾਡੀ ਖਤਮ ਕੀਤੀ ਜਾ ਰਹੀ ਆ ਇਹਨਾਂ ਪ੍ਰਵਾਸੀਆਂ ਵੱਲੋਂ।
ਜੀ।
ਤੇ ਅਸੀਂ ਇਹਨਾਂ ਤੋਂ ਬੜਾ ਸੁਚੇਤ ਹੋਣ ਦੀ ਲੋੜ ਹੈ। ਇਹ ਇਕੱਲਾ ਆਪਾਂ ਇਹ ਨਹੀਂ ਵੇਖੀਏ ਆਰਥਿਕ ਪੱਖੋਂ ਅਸੀਂ ਕਮਜ਼ੋਰ ਹੋ ਗਏ, ਇਕੱਲਾ ਆਰਥਿਕ ਪੱਖ ਨਹੀਂ, ਆਪਣਾ ਧਾਰਮਿਕ ਪੱਖ ਵੀ ਔਰ ਸਮਾਜਿਕ ਪੱਖ ਵੀ ਨਾਲ ਲੈ ਕੇ ਚੱਲਣਾ ਪੈਣਾ ਵਾ।
ਜੀ।
ਜੇ ਅਸੀਂ ਇਕੱਲੇ ਆਰਥਿਕ ਪੱਖ ਹੀ ਲਈਏ ਤੇ ਧਾਰਮਿਕ ਪੱਖੋਂ ਸਾਨੂੰ ਤਾਂ ਸਮਾਜਿਕ ਪੱਖੋਂ ਇੰਨੀ ਠੇਸ ਪਹੁੰਚ ਗਈ ਤੇ ਕੀ ਕਰਾਂਗੇ ਅਸੀਂ ਆਰਥਿਕ ਪੱਖ ਨੂੰ ਅੱਗੇ ਵਧਾ ਕੇ। ਤੇ ਇਹ ਕਰਕੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ, ਬਾਕੀ ਸਾਡੀ ਅਸੀਂ ਪਾਰਟੀ ਵੱਲੋਂ ਇਹ ਬਿਲਕੁਲ ਸਪਸ਼ਟ ਆ, ਜਿਸ ਤੋਂ ਵੀ ਸਾਡੀ ਸਰਕਾਰ ਬਣਦੀ ਆ ਤੇ ਅਸੀਂ ਇਸ ਦੇ ਉੱਤੇ ਜਿੱਦਾਂ ਦੂਸਰੀਆਂ ਸਟੇਟਾਂ 'ਚ ਕਾਨੂੰਨ ਬਣੇ ਆ ਤੇ ਇੱਥੇ ਜ਼ਰੂਰ ਕਾਨੂੰਨ ਬਣਾਵਾਂਗੇ।
ਜੀ। ਹਾਂਜੀ। ਸੋ ਪ੍ਰਗਟ ਸਿੰਘ ਜੀ, ਜੋ ਪੰਜਾਬ ਦੇ ਹਾਲਾਤ ਹੋ ਰੱਖੇ ਨੇ ਤਾਂ ਜ਼ਿੰਮੇਵਾਰ ਅਸਲ 'ਚ ਹੈ ਕੌਣ? ਪ੍ਰਵਾਸੀਆਂ ਦੇ ਵੱਲੋਂ ਵੀ ਕੁੱਟਮਾਰ ਪੰਜਾਬੀਆਂ ਦੇ ਨਾਲ ਬਹੁਤ ਜ਼ਿਆਦਾ ਕੀਤੀ ਗਈ ਹੈ। ਹੁਣ ਤਾਜ਼ੀ ਖਬਰ ਹੈਗੀ ਹੈ ਵੀ ਅਮਲੋਹ ਸੰਗਰੂਰ ਦੇ ਵਿੱਚ ਪ੍ਰਵਾਸੀ ਦੀ ਕੁੱਟ ਪ੍ਰਵਾਸੀਆਂ ਦੀ ਕੁੱਟਮਾਰ ਕੀਤੀ ਗਈ ਪੰਜਾਬੀਆਂ ਵੱਲੋਂ, ਸੋ ਕਿਵੇਂ ਵੇਖਦੇ ਹੋ?
ਇਹ ਨਾ ਪਤਾ ਗੱਲ ਵੇਖੋ, ਇਹ ਮਸਲੇ ਦਾ ਹੱਲ ਨਹੀਂ ਆ।
ਹਾਂਜੀ।
ਮੰਨ ਲਓ ਪ੍ਰਵਾਸੀ ਇੱਥੇ ਗਲਤ ਕੰਮ ਕਰਨ ਤਾਂ ਅਸੀਂ ਪ੍ਰਵਾਸੀਆਂ ਨੂੰ ਕੁੱਟੀ ਜਾਈਏ, ਇਹ ਮਸਲੇ ਦਾ ਹੱਲ ਨਹੀਂ ਆ।
ਹਾਂਜੀ
ਇਸ ਤਰ੍ਹਾਂ ਕੀ ਹੁੰਦੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਇਹੋ ਜਿਹਾ ਮੁੱਦਾ ਬਣਾ ਦੇਣ, ਹਿੰਦੂ ਸਿੱਖ ਦਾ ਮੁੱਦਾ ਬਣਾ ਦੇਣ।
ਹਾਂਜੀ।
ਕਿਉਂਕਿ ਜਦੋਂ ਇਹ ਰਾਜਨੀਤਿਕ ਪਾਰਟੀਆਂ ਕਰਦੀਆਂ ਵਾ, ਖਾਸ ਕਰਕੇ ਹੁਣ ਇਹ ਜਿਹੜਾ ਮੁੱਦਾ ਮੇਨ ਬਣਿਆ, ਚਲੋ ਇੱਕ ਉਹ ਰੇਪ ਵਾਲਾ ਕੇਸ ਵੀ ਬੱਚੇ ਨਾਲ ਜੋ ਵੀ ਉਹਨੇ ਬਦਫੈਲੀ ਕੀਤੀ ਆ, ਤੇ ਉਹਦੇ ਨਾਲ ਕੀ ਹੈ ਨਾ, ਇਹ ਵੇਖੋ ਇਹ ਵੋਟਾਂ ਵੇਂਹਦੇ ਆ ਰਾਜਨੀਤਿਕ ਪਾਰਟੀਆਂ।
ਹਾਂਜੀ
ਸਾਡੇ ਪੰਜਾਬ ਦਾ ਇਹਨਾਂ ਨੇ ਘਾਣ ਕਿਉਂ ਹੋਇਆ ਵਾ? ਜਿੰਨੀਆਂ ਵੀ ਪਾਰਟੀਆਂ ਅਜੇ ਤੱਕ ਬਣੀਆਂ ਆਪਣੇ ਫਾਇਦੇ ਵਾਸਤੇ, ਇਹਨਾਂ ਨਹੀਂ ਵੇਖਿਆ ਪੰਜਾਬ ਦਾ ਕਿੰਨਾ ਨੁਕਸਾਨ ਹੋ ਰਿਹਾ। ਅੱਜ ਤੋਂ ਤੁਸੀਂ ਮੈਨੂੰ ਦੱਸੋ 25-30 ਸਾਲ ਪਹਿਲਾਂ ਕਿੰਨੇ ਕੁ ਭਈਏ ਪੰਜਾਬ 'ਚ ਆਉਂਦੇ, ਕੀ ਉਦੋਂ ਪੰਜਾਬ ਦੇ ਕੰਮ ਨਹੀਂ ਹੁੰਦੇ?
ਹਾਂਜੀ ਹਾਂਜੀ
ਹੁਣ ਤਾਂ ਮਸ਼ੀਨਰੀ ਬਹੁਤ ਜ਼ਿਆਦਾ ਹੋ ਗਈ ਆ, ਉਦੋਂ ਸਾਡੇ ਸਾਰੇ ਮਜ਼ਦੂਰ ਭਰਾ ਕੰਮ ਕਰਦੇ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ
ਤੇ ਇਹ ਤੇ ਇੱਕ ਸਿਰਫ ਨਾ ਜਿੱਦਾਂ ਬਹਾਨਾ ਵਾ ਵੀ ਅਸੀਂ ਸਾਡਾ ਮਜ਼ਦੂਰਾਂ ਬਿਨਾਂ ਨਹੀਂ ਸਰਨਾ। ਇਹ ਜੇ ਮੈਂ ਤਾਂ ਨਾ ਜੇ ਲੋੜ ਵੀ ਆ ਨਾ, ਤਰੀਕਾ ਸਹੀ ਅਪਣਾਓ, ਉਹਨਾਂ ਦੀ ਪੂਰੀ ਵੈਰੀਫਿਕੇਸ਼ਨ ਕਰੋ, ਉਹਨਾਂ ਨੂੰ ਉੱਥੋਂ ਮੰਨ ਲਓ ਜਿੱਦਾਂ ਜੋਬ ਕਾਰਡ ਵਗੈਰਾ ਕੋਈ ਕਾਰਡ ਦਿੱਤੇ ਜਾਣ, ਚੈਕਿੰਗ ਹੋਵੇ। ਇੱਥੇ ਤਾਂ ਕੋਈ ਪੁੱਛਣ ਵਾਲੇ ਕੋਈ ਨਹੀਂ ਪੰਜਾਬ 'ਚ, ਜੋ ਮਰਜ਼ੀ ਜਿੱਦਾਂ ਮਰਜ਼ੀ ਰਹੀ ਜਾਣ ਡਿਆ, ਜੋ ਮਰਜ਼ੀ ਕਰੀ ਜਾਵੇ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦਾ ਸਾਡਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਵਾ।
ਹਾਂਜੀ।
ਕੀ ਇਹਨਾਂ ਪੰਜਾਬ ਤੋਂ ਕਿੰਨਾ ਕੁ ਹੋਰ ਘਾਣ ਕਰਾਉਣਾ। ਇਹ ਪੰਜਾਬ ਪ੍ਰਸ਼ਾਸਨ ਨੂੰ ਮੈਂ ਇਹ ਕਹਿੰਦਾ ਵੀ ਤੁਹਾਨੂੰ ਬਿਲਕੁਲ ਸਟਿਕ ਹੋਣਾ ਪੈਣਾ ਵਾ, ਤੁਹਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਵਾ ਵੀ ਇਹ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਸੰਭੋ, ਨਾ ਕਿ ਇਹਨਾਂ ਦੇ ਸਰਕਾਰਾਂ ਦੇ ਤਲਵੇ ਚੱਟੋ।
ਸੋ ਪ੍ਰਗਟ ਸਿੰਘ ਜੀ, ਸੁਖਪਾਲ ਸਿੰਘ ਖਹਿਰਾ ਦਾ ਬਿਆਨ ਸੀ ਕਿ ਵਿਧਾਨ ਸਭਾ ਦੇ ਵਿੱਚ ਇੱਕ ਸੈਸ਼ਨ ਬੁਲਾਇਆ ਜਾਵੇ, ਸਪੈਸ਼ਲ ਤੌਰ ਤੇ ਮੁੱਦਾ ਚੁੱਕਿਆ ਜਾਵੇ ਕਿ ਜਿਵੇਂ ਹਿਮਾਚਲ ਰਾਜਸਥਾਨ ਵਾਂਗੂ ਇੱਕ ਨਵਾਂ ਕਾਨੂੰਨ ਬਣਾਇਆ ਤਾਂ ਜੇ ਪ੍ਰਵਾਸੀਆਂ ਲਈ ਕੋਈ ਵੱਡੀ ਨੀਤੀ ਤਿਆਰ ਹੋ ਸਕੇ ਤਾਂ ਕਿ ਇਹ ਜਿਹੜੇ ਲੋਕ ਨੇ ਉਲੰਘਣਾ ਨਾ ਕਰ ਸਕਣ, ਤਾਂ ਇਹ ਇਹੋ ਜਿਹੀਆਂ ਘਟਨਾਵਾਂ ਨਾ ਹੋ ਸਕਣ।
ਮੈਂ ਵੇਖੋ ਜੀ, ਮੈਂ ਪਹਿਲਾਂ ਗੱਲ ਕਹਿ ਰਿਹਾ, ਜੇ ਖਹਿਰਾ ਸਾਹਿਬ ਕਰੇ, ਖਹਿਰਾ ਸਾਹਿਬ ਅੱਜ ਨਹੀਂ ਬੜੀ ਚਿਰ ਦਾ ਕਹਿਣ ਡੇ ਆ, ਜਦੋਂ ਦੇ ਮੇਰੇ ਹਿਸਾਬ ਨਾਲ 2022 ਚ MLA ਬਣੇ ਉਦੋਂ ਦੀ ਇਹ ਗੱਲ ਰੱਖ ਰਿਹਾ ਵੀ ਆਪਾਂ ਇੱਕ ਕਾਨੂੰਨ ਬਣਾ ਲਈਏ, ਬੜੀ ਚਿਰ ਦਾ।
ਹਾਂਜੀ ਹਾਂਜੀ
ਇਹ ਤਾਂ ਸਰਕਾਰ ਦੀ ਨਲਾਇਕੀ ਆ ਨਾ। ਮੈਂ ਤਾਂ ਜਿੰਨੇ ਵੀ ਇਹ ਪੰਜਾਬ ਦੇ ਵਿੱਚ ਕੇਸ ਹੋ ਰਹੇ ਆ, ਇਹਦੀ ਸਾਰੇ ਤੋਂ ਵੱਧ ਤੋਂ ਵੱਧ ਮੌਕੇ ਦੀ ਸਰਕਾਰ ਜ਼ਿੰਮੇਵਾਰ ਆ, ਕਿਉਂਕਿ ਇਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਇਹਨੇ ਇਸ ਚੀਜ਼ ਤੋਂ ਕੋਈ ਐਕਸ਼ਨ ਨਹੀਂ ਲਿਆ ਵੀ ਇਹ ਪ੍ਰਵਾਸੀ ਸਾਡੇ ਨਾਲ ਪੰਜਾਬ 'ਚ ਕੀ ਕਰ ਰਹੇ ਆ। ਜਦੋਂ ਇੱਕ MLA ਕਹਿ ਰਿਹਾ ਵੀ ਇਸ ਚੀਜ਼ ਤੇ ਕਾਨੂੰਨ ਬਣਾਵੇ, ਉਹਦੀ ਇਨਕੁਆਇਰੀ ਕਰਕੇ ਕੀ ਇਹ ਸਹੀ ਗੱਲ ਆ, ਮਤਾ ਲੈ ਕੇ ਉਹਦਾ ਕਾਨੂੰਨ ਪਾਸ ਕਰਨ। ਹੁਣ ਦੂਸਰੀਆਂ ਸਟੇਟਾਂ 'ਚ ਕਾਨੂੰਨ ਬਣਿਆ ਵਾ।
ਜੀ
ਜਿਸ ਤਰ੍ਹਾਂ ਮੈਂ ਪਿੱਛੇ ਜੇ ਇੱਕ ਅਫਸਰ ਦਾ IPS ਪਤਾ ਨਹੀਂ IAS ਅਫਸਰ ਸੀ, ਉਹ ਕਹਿ ਰਿਹਾ ਸੀ ਵੀ ਸਾਰੇ ਇੰਡੀਆ ਭਾਰਤ ਵਿੱਚ ਕਾਨੂੰਨ ਇੱਕ ਆ, ਤੇ ਫਿਰ ਜੇ ਤੁਹਾਨੂੰ ਇਹ ਲੱਗਦਾ ਸਾਰੇ ਪੰਜਾਬ ਭਾਰਤ ਕਾਨੂੰਨ ਇੱਕ ਆ, ਤੇ ਫਿਰ ਰਾਜਸਥਾਨ ਤੇ ਹਿਮਾਚਲ 'ਚ ਕਾਨੂੰਨ ਹੈਗਾ ਵਾ ਵੀ ਕਿਸੇ ਪ੍ਰਵਾਸੀ ਕੋਈ ਜਗ੍ਹਾ ਨਹੀਂ ਲੈ ਸਕਦਾ, ਕਿਉਂ ਨਹੀਂ ਪੰਜਾਬ 'ਚ ਕਾਨੂੰਨ ਬਣਾਉਂਦੇ?
ਜੀ।
ਦੇਖੋ ਜੇ ਤੇ ਪੰਜਾਬ ਨੂੰ ਖੋਰਾ ਲਾਉਣਾ, ਪੰਜਾਬ ਨੂੰ ਘਾਣ ਕਰਨਾ ਪੰਜਾਬ ਦਾ, ਫਿਰ ਤੇ ਕਹਿ ਦਿੰਦੇ ਪੰਜਾਬ ਸਾਰੇ ਭਾਰਤ 'ਚ ਕਾਨੂੰਨ ਇੱਕ ਆ, ਤੇ ਜਿੱਥੇ ਫਾਇਦੇ ਦੀ ਗੱਲ ਆਉਂਦੀ ਪੰਜਾਬ ਵਾਸਤੇ ਉੱਥੇ ਕੋਈ ਕਾਨੂੰਨ ਨਹੀਂ ਬਣਾਉਂਦੇ।
ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਲੱਖਾ ਸਿਧਾਣਾ ਦੀ ਤੁਸੀਂ ਗੱਲਬਾਤ ਵੀ ਸੁਣਦੇ ਹੈਗੇ, ਉਹ ਲੰਬੇ ਸਮੇਂ ਤੋਂ ਇਹ ਲੜਾਈ ਲੜਦੇ ਆ ਰਹੇ ਨੇ ਵੀ ਜੇ ਪ੍ਰਵਾਸੀ ਲੋਕ ਪੰਜਾਬ ਦੇ ਵਿੱਚ ਆ ਕੇ ਇਹਨਾਂ ਦੀ ਆਬਾਦੀ ਵੱਧਦੀ ਹੈ ਤੇ ਪੰਜਾਬ ਦੀ ਹੋਂਦ ਨੂੰ, ਪੰਜਾਬ ਦੀ ਮਿੱਟੀ ਨੂੰ, ਪੰਜਾਬੀਅਤ ਨੂੰ ਖਤਰਾ ਹੈਗਾ, ਇਹਨਾਂ ਨੂੰ ਇੱਥੇ ਜਗ੍ਹਾ ਦੇਣੀ ਬਹੁਤ ਹੀ ਜਾਇਜ਼ ਨਹੀਂ ਹੈਗੀ, ਇਹਨਾਂ ਨੂੰ ਪ੍ਰਵਾਸੀਆਂ ਨੂੰ ਇੱਥੋਂ ਕੱਢ ਦੇਣਾ ਚਾਹੀਦਾ।
ਜੀ
ਕਿਵੇਂ ਲੱਗਦਾ ਤੁਹਾਨੂੰ ਉਹਨਾਂ ਦੀ ਗੱਲਬਾਤ?
ਮੈਂ ਨਾ ਲੱਖਾ ਸਿਧਾਣਾ ਦੀ ਇਸ ਗੱਲ ਦੇ ਉੱਤੇ ਇੱਕ ਗੱਲ ਨਾਲ ਹੋਰ ਜੋੜਨੀ ਚਾਹੁੰਦਾ। ਜਿਸ ਤਰ੍ਹਾਂ ਸਾਨੂੰ ਇਹ ਕਿਹਾ ਜਾਂਦਾ ਵੀ ਜੇ ਮੰਨ ਲਓ ਇੱਥੇ ਪ੍ਰਵਾਸੀਆਂ ਨੂੰ ਤੁਸੀਂ ਕਹੋਗੇ ਵੀ ਅਸੀਂ ਜਗ੍ਹਾ ਨਹੀਂ ਲੈਣ ਦਿੰਦੇ ਤੇ ਤੁਹਾਡੇ ਸਿੱਖ ਭਰਾ ਜਿਹੜੇ ਕੈਨੇਡਾ ਅਮਰੀਕਾ ਜਾਂਦੇ ਆ, ਮੈਂ ਨਾ ਉਹਦੇ ਨਾਲ ਕੈਨੇਡਾ ਅਮਰੀਕਾ ਦੇ ਨਾਲ ਨਾਲ ਤੁਸੀਂ ਅਰਬ ਕੰਟਰੀਆਂ ਦਾ ਕਿਉਂ ਨਹੀਂ ਨਾਂ ਲੈਂਦੇ?
ਹਾਂਜੀ ਹਾਂਜੀ
ਤੁਸੀਂ Dubai, Saudi Arab, Qatar, Kuwait, Bahrain ਕਿਉਂ ਨਹੀਂ ਉਹਨਾਂ ਦਾ ਨਾਂ ਲੈਂਦੇ?
ਹੂੰ ਹਾਂਜੀ
ਕੀ ਉੱਥੇ ਜਾ ਕੇ ਬੰਦਾ ਪੱਕਾ ਜਾਂ ਕਿ ਜੀ ਜ਼ਮੀਨ ਖਰੀਦ ਸਕਦਾ?
ਜੀ।
ਉੱਥੇ ਵੇਖੋ ਜੀ, ਵੀਜ਼ਾ ਲੈ ਕੇ ਜਾਂਦੇ ਆ, ਤੁਹਾਨੂੰ 2 ਸਾਲ ਦਾ ਵੀਜ਼ਾ ਮਿਲਣਾ, 2 ਸਾਲ ਬਾਅਦ ਵੀਜ਼ਾ ਖਤਮ ਹੋ ਗਿਆ ਤੇ ਦੁਬਾਰਾ ਫੇਰ ਤੁਹਾਨੂੰ ਵੀਜ਼ਾ ਲੈਣਾ ਪਊਗਾ।
ਹੂੰ
ਤੇ ਮੈਂ ਇਹ ਕਹਿੰਦਾ ਕੈਨੇਡਾ ਅਮਰੀਕਾ ਦਾ ਅਰਬ ਕੰਟਰੀਆਂ ਦਾ ਕਿਉਂ ਨਹੀਂ ਨਾਂ ਲੈਂਦੇ?
ਹੂੰ
ਲੱਖਾ ਸਿਧਾਣਾ ਬਿਲਕੁਲ ਗੱਲ ਸਹੀ ਕਰ ਰਿਹਾ ਵਾ, ਉਹ ਬੜੇ ਚਿਰ ਦਾ ਕਹਿ ਰਿਹਾ ਪ੍ਰਵਾਸੀਆਂ ਦੇ। ਇਹ ਮੈਂ ਕਹਿੰਦਾ ਵੀ ਜਦੋਂ ਵੀ ਕੋਈ ਆਉਣਾ ਇਹਨਾਂ ਦੀ ਕੋਈ ਚੀਜ਼ ਬਣਾ ਦਿਓ ਨਾ, ਕੋਈ ਚੈੱਕ ਹੁੰਦਾ। ਤੁਸੀਂ ਵੇਖੋ ਕਿੰਨਾ ਪ੍ਰਵਾਸੀ ਆ। ਮੈਂ ਪਿੱਛੇ ਥੋੜ੍ਹੀ ਜਿਹੀ ਸ਼ਾਇਦ ਮੈਨੂੰ ਅਜੇ ਪੂਰੀ ਡਿਟੇਲ ਨਹੀਂ ਪਤਾ, ਮੈਨੂੰ ਸੁਣ ਤੇ ਸ਼ਾਇਦ 5 ਤੋਂ 6 ਲੱਖ ਬੱਚਾ ਸਾਡਾ ਇੱਥੋਂ ਅਸੀਂ ਪ੍ਰਵਾਸ ਕਰ ਗਏ ਬਾਹਰ ਦੀਆਂ ਦੂਸਰੀਆਂ ਕੰਟਰੀਆਂ 'ਚ, ਔਰ ਪਤਾ ਨਹੀਂ 16 ਲੱਖ ਕਿੰਨਾ ਦੇ ਪ੍ਰਵਾਸੀ ਸਾਡੇ ਪੰਜਾਬ 'ਚ ਆ ਗਿਆ ਵਾ। ਸ਼ਾਇਦ ਮੈਨੂੰ ਇਹਨਾਂ ਗਿਣਤੀ ਪੂਰੀ ਕਨਫਰਮ ਨਹੀਂ ਆ, ਲੇਕਿਨ ਕਈ ਗੁਣਾ ਜਿੰਨੇ ਸਾਡੇ ਇੱਥੋਂ ਪ੍ਰਵਾਸੀ ਖੁਦ ਇੱਥੇ ਜਿੰਨੇ ਸਾਡੇ ਬਾਹਰਲੀਆਂ ਕੰਟਰੀਆਂ 'ਚ ਗਏ ਨਾ ਸਾਡੇ ਲੋਕ ਸਿੱਖ ਭਾਈਚਾਰੇ ਜਾਂ ਸਟੂਡੈਂਟ ਦੇ ਤੌਰ ਤੇ ਗਏ ਜਾਂ ਵਰਕ ਪਰਮਿਟ ਤੇ ਗਏ ਆ, ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਸਾਡੇ ਪੰਜਾਬ ਦੇ ਵਿੱਚ ਆ ਗਏ ਆ।
ਪ੍ਰਵਾਸੀਆਂ ਦੇ ਬੱਚੇ ਜੀ।
ਇਹਦਾ ਮਤਲਬ ਜਦੋਂ ਵੇਖੋ ਜਦੋਂ ਸਾਡੇ ਇੱਥੋਂ ਗਏ ਤਾਂ ਆ ਕੇ ਖਾਲੀ ਥਾਂ ਸਾਡੀ ਭਰ ਰਹੇ ਆ।
ਭਾਈ ਸਾਹਿਬ, ਲੱਖਾ ਸਿਧਾਣਾ ਦੀ ਇਹ ਗੱਲ ਹੈਗੀ, ਕਹਿੰਦੇ ਵੀ ਓਨੇ ਬੱਚੇ ਸਾਡੇ ਪੰਜਾਬੀਆਂ ਦੇ ਨਹੀਂ ਹੁੰਦੇ ਜਿੰਨੇ ਬਿਹਾਰੀਆਂ ਦੇ ਬੱਚੇ ਹੁੰਦੇ ਪ੍ਰਵਾਸੀਆਂ ਦੇ। ਕਹਿੰਦੇ ਵੀ ਇਹੀ ਕੁਰਸੀਆਂ ਸੰਭਾਲਣਗੇ ਤੁਹਾਡੀਆਂ ਪੁਲਿਸ ਦੀਆਂ ਤੇ ਕਲਰਕਾਂ ਦੀਆਂ ਤੇ ਚਪੜਾਸੀਆਂ ਦੀਆਂ।
ਮੈਂ ਨਾ ਭਾਜੀ ਸੰਭਾਲਣਗੇ ਨਹੀਂ, ਸੰਭਾਲ ਰਹੇ ਆ।
ਜੀ।
ਆ ਥੋੜੇ ਦਿਨ ਹੋਏ ਇਹਨਾਂ ਨੇ ਰਿਜ਼ਰਵਰ ਪਤਾ ਨਹੀਂ ਕਿਹੜੇ ਇਹਨਾਂ ਨੇ ਲਾਏ ਆ ਆਮ ਆਦਮੀ ਪਾਰਟੀ ਨੇ, ਉਹਦੇ ਚ ਮੈਨੂੰ ਦੱਸੋ ਕੋਈ ਸਰਦਾਰ ਹੈਗਾ? ਇੱਥੋਂ ਹੀ ਕੰਮ ਸ਼ੁਰੂ ਹੁੰਦਾ ਨਾ।
ਹੂੰ
ਬਾਕੀ ਤੁਸੀਂ ਆਹ ਸਰਕਾਰੀ ਸਕੂਲਾਂ ਕਿਤੇ ਜਾ ਕੇ ਵੇਖ ਲਓ, ਤੁਹਾਨੂੰ ਪਤਾ ਆਪਣੇ ਆਪ ਰਿਜ਼ਲਟ ਤੁਹਾਨੂੰ ਅੰਕੜੇ ਸਾਹਮਣੇ ਆ ਜਾਣਗੇ। ਉਹਦੇ ਵਿੱਚ ਚਲੋ ਪ੍ਰਵਾਸੀਆਂ ਦੇ ਬੱਚੇ ਕਿੰਨੇ ਪੜ੍ਹ ਰਹੇ ਉੱਥੇ।
ਜੀ।
ਤੇ ਇਹ ਕਰਕੇ ਇਹਨਾਂ ਨੂੰ ਬੇਨਤੀ ਕਰਦੇ ਹਾਂ, ਇਹਨਾਂ ਨੂੰ ਤਰੀਕਾ ਸਹੀ ਕਰੋ, ਇਹਨੂੰ ਕਾਨੂੰਨ ਪਾਸ ਕਰੋ ਸਭ ਤੋਂ ਜਿੰਨੀ ਵੀ ਜਲਦੀ ਹੋ ਸਕਦਾ ਇਹਨਾਂ ਤੇ ਕਾਨੂੰਨ ਪਾਸ ਕਰੇ। ਜਾਂ ਦੂਜੀਆਂ ਸਟੇਟਾਂ 'ਚ ਆ ਤੇ ਉਹ ਟਾਈਮ ਤੇ ਰਹਿੰਦੇ ਹੋਏ ਇਹਨੂੰ ਐਕਸ਼ਨ ਲਓ। ਇਹ ਨਹੀਂ ਹੁੰਦਾ ਸਾਡੇ ਘਾਟ ਪਤਾ ਕੀ ਹੋ ਰਹੀ ਜੀ, ਸਾਡੀ ਸਰਕਾਰਾਂ ਦੀ ਘਾਟ ਕੀ ਆ, ਜਦੋਂ ਕੋਈ ਕੇਸ ਜਦੋਂ ਕੋਈ ਕਾਂਡ ਹੋ ਜਾਂਦਾ ਉਦੋਂ ਇਹਨਾਂ ਦੀ ਅੱਖਾਂ ਖੁੱਲ ਜਾਂਦੀਆਂ ਵਾ। ਹੁਣ ਉਹ ਥੋੜ੍ਹਾ ਡਿਲੇ ਪੈ ਗਿਆ, ਜਿਵੇਂ ਜਿਵੇਂ ਉਹ ਠੰਡਾ ਪੈਂਦਾ, ਠੰਡੇ ਬਸਤੇ ਕੇਸ ਪੈਂਦਾ ਜਾਣਾ ਆਪਣਾ ਹੁਸ਼ਿਆਰਪੁਰ ਵਾਲਾ, ਇਹਨਾਂ ਦੀਆਂ ਅੱਖਾਂ ਮੀਟਰੀਆਂ ਬਸ ਸ਼ੁਰੂ ਹੋ ਜਾਂਦੀਆਂ। ਜਦੋਂ ਫੇਰ ਕੋਈ ਕੇਸ ਹੋਊ ਤਾਂ ਫੇਰ ਇਹਨਾਂ ਦੀਆਂ ਅੱਖਾਂ ਖੁੱਲਣੀਆਂ ਵਾ। ਤੇ ਸਮੇਂ ਰਹਿੰਦੇ ਕਿਉਂ ਨਹੀਂ ਕੰਮ ਕਰਦੇ? ਅਸੀਂ ਇਹਨਾਂ ਨੂੰ ਇਹ ਪੈਂਦੇ ਆ।
ਹੂੰ
ਉਹਦੇ ਵਿੱਚ ਜਦੋਂ ਖਹਿਰਾ ਸਾਹਿਬ MLA Sukhpal Singh Khaira ਸਾਹਿਬ ਇੰਨੇ ਚਿਰ ਦਾ ਰੌਲਾ ਪਾਉਂਦੇ, ਲੱਖਾ ਸਿਧਾਣਾ ਪਾਉਂਦੇ, ਸਾਡੀ ਪਾਰਟੀ ਵੱਲੋਂ ਕਿਹਾ ਜਾ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਦੇ ਗੱਲ ਕਰਦੇ ਵੀ ਇਹ ਸਾਡੀ ਹੋਂਦ ਨੂੰ ਮਿਟਾਉਣ ਦਾ ਇਹਨਾਂ ਦੀਆਂ ਜੋ ਸਰਕਾਰਾਂ ਦੀ ਚਾਲ ਆ, ਤੇ ਕਿਉਂ ਨਹੀਂ ਇਹਦੇ ਉੱਤੇ ਐਕਸ਼ਨ ਲੈ ਰਹੇ?
ਹਾਂਜੀ ਹਾਂਜੀ ਜੀ।
ਜੇ ਹੁਣ ਵੀ ਚਲੋ ਅਜੇ ਤੱਕ ਨਹੀਂ ਕੇਸ, ਮੰਨ ਲਓ ਦੂਜੇ ਨੂੰ ਕਿਉਂ ਬਲੇਮ ਲਾਉਣਾ? ਹੁਣ ਜਿਹੜੇ ਮੌਕੇ ਦੇ ਮੁੱਖ ਮੰਤਰੀ ਜਾਂ ਜਿਹੜੀ ਸਰਕਾਰ ਆ ਉਹ ਕਹਿ ਦਿੰਦੀ ਪਹਿਲੀਆਂ ਸਰਕਾਰਾਂ ਨੇ ਕੀਤਾ, ਯਾਰ ਛੱਡੋ ਨਹੀਂ ਕੀਤਾ, ਤੁਹਾਨੂੰ 3 ਸਾਲ ਹੋ ਗਏ, ਤੁਸੀਂ ਹੁਣ ਬਣਾ ਲਓ, ਤੁਸੀਂ ਇਹ ਕਾਨੂੰਨ।
ਪ੍ਰਗਟ ਸਿੰਘ ਜੀ, ਇੱਥੇ ਇੱਕ ਹੋਰ ਸਵਾਲ ਹੈਗਾ ਵੀ ਜਿਹੜੇ ਲੋਕ ਪਾਰਟੀਆਂ ਦੇ ਵਿੱਚ ਨੇਤਾ ਬਣ ਚੁੱਕੇ, ਪ੍ਰਵਾਸੀ MLA ਬਣ ਚੁੱਕੇ ਜਾਂ ਸਰਪੰਚ ਪਿੰਡਾਂ 'ਚ ਬਣ ਚੁੱਕੇ, ਉਹਨਾਂ ਦਾ ਕੀ ਹੋਵੇਗਾ?
ਇਹ ਵੇਖੋ ਜੀ, ਇਸ ਚੀਜ਼ ਨੂੰ ਜੇ ਆਪਾਂ ਸ਼ੁਰੂ ਕਰਾਂਗੇ ਨਾ, ਸਭ ਕੁ ਹੱਲ ਹੈਗੇ ਆ।
ਜੀ।
ਗੱਲ ਸ਼ੁਰੂ ਕਰਨ ਦੀ ਹੁੰਦੀ ਆ, ਕਿਸ ਵੀ ਕੰਮ ਨੂੰ, ਕਿਸੇ ਮੁੱਦੇ ਨੂੰ ਸ਼ੁਰੂ ਕਰਾਂਗੇ, ਉਹਦੇ ਹੱਲ ਹੈਗੇ ਆ। ਤੇ ਜੇ ਆਪਾਂ ਜੇ MLA ਪ੍ਰਵਾਸੀ ਸਰਪੰਚਾਂ ਦੇ ਤੁਰ ਪਾਂਗੇ ਤੇ ਥੱਲੇਲਿਆਂ ਨੂੰ ਅਜੇ ਤਾਂ ਆਪਾਂ ਕੰਮ ਸ਼ੁਰੂ ਨਹੀਂ ਕੀਤਾ।
ਹੂੰ
ਗੱਲ ਕੋਈ ਵੀ ਆ, ਆਪਾਂ ਕੰਮ ਸ਼ੁਰੂ ਕਰਾਂਗੇ ਨਾ, ਜਿਹੜੇ ਨਾਰਮਲ ਤੌਰ ਤੇ ਰਹਿ ਰਹੇ ਉਹਨਾਂ ਫਿਰ ਇਹਨਾਂ ਬਾਰੇ ਵੀ ਸੋਚਿਆ ਜਾਊਗਾ।
ਹੂੰ
ਜਿਹੜੇ MLA ਜਾਂ ਸਰਪੰਚ ਬਣੇ ਆ, ਉਹਨਾਂ ਦੀ ਕੋਈ ਵੇਖਾਂਗੇ ਨਾ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਸੀ, ਜਿੱਦਾਂ ਆਪਾਂ ਮੰਨ ਲਓ ਕੈਨੇਡਾ ਜਾ ਕੇ ਆਪਣੇ ਰਹਿ ਰਹੇ ਆ ਪਰਿਵਾਰ, ਉੱਥੇ MLA ਵੀ ਮੰਤਰੀਆਂ ਤੱਕ ਬਣੇ ਆ, ਲੇਕਿਨ ਉਹ ਵੇਖੋ ਕਿ ਕਾਨੂੰਨ ਦੇ ਵਿੱਚ ਰਹਿ ਰਹੇ ਆ ਨਾ।
ਹਾਂਜੀ ਹਾਂਜੀ।
ਉੱਥੇ ਤੋਂ ਇੱਥੋਂ 50 ਰੁਪਏ ਦੀਆਂ ਲੱਖ ਰੁਪਏ ਲਾ ਕੇ ਟਿਕਟ ਲਾ ਕੇ ਨਹੀਂ ਗਏ, ਉੱਥੋਂ ਆਈਲੈਟਸ ਕਰਕੇ ਸਾਡੇ ਬੱਚੇ ਜਾ ਰਹੇ ਆ, ਉੱਥੋਂ ਦੀ ਭਾਸ਼ਾ ਸਿੱਖ ਰਹੇ ਆ। ਕਿਹੜਾ ਮੈਂ ਮੈਨੂੰ ਦੱਸੋ ਪ੍ਰਵਾਸੀ ਆ ਕੇ ਭਾਸ਼ਾ ਸਿੱਖ ਕੇ ਇੱਥੇ ਆ ਰਿਹਾ? ਕਿਤੇ ਹੈਗਾ ਕਾਨੂੰਨ ਇਹ ਵੀ ਕਦੇ ਪ੍ਰਵਾਸੀ ਜਾਂ ਬਿਹਾਰ ਦੇ ਵਿੱਚੋਂ ਜਾਂ ਯੂਪੀ ਨੂੰ ਜਦੋਂ ਪ੍ਰਵਾਸੀ ਆਉਂਦਾ ਕੋਈ ਸਾਡੀ ਪੰਜਾਬੀ ਭਾਸ਼ਾ ਸਿੱਖ ਕੇ ਆ ਰਿਹਾ, ਉਲਟਾ ਕੀ ਯਾਰ ਸਾਨੂੰ ਸਿਖਾ ਰਹੇ ਆ। ਸਾਡੇ ਬੜੇ ਸ਼ੌਂਕ ਦੇ ਨਾਲ ਸਾਡੇ ਕਈ ਜ਼ਿਮੀਂਦਾਰ ਤੁਸੀਂ ਕੋ ਆਮ ਹੀ ਉਹ ਭਾਸ਼ਾ ਸਿੱਖ ਰਹੇ ਆ, ਉਹਨਾਂ ਨਾਲ ਹਿੰਦੀ 'ਚ ਗੱਲ ਕਰਦੇ ਆ।
ਹੂੰ ਹੂੰ
ਕੀ ਅਸੀਂ ਕੈਨੇਡਾ ਅਮਰੀਕਾ ਜਾ ਕੇ ਪੰਜਾਬੀ ਸਾਡੇ ਨਾਲ ਗੱਲ ਕਰਦੇ ਆ ਗੋਰੇ? ਸਾਨੂੰ ਲੋੜ ਆ ਕੰਮ ਤੇ ਜਾਂ ਜਾਂਦੇ ਹਾਂ ਕੰਮਾਂ ਦੇ ਕੰਮ ਕਰਦੇ, ਅਸੀਂ ਉਹਨਾਂ ਦੀ ਭਾਸ਼ਾ ਸਿੱਖਦੇ, ਫਰੈਂਚ ਤੱਕ ਸਿੱਖਣ ਦੇ ਉਹਨਾਂ ਦੀ।
ਹੂੰ
ਤੇ ਕੀ ਇਹਨਾਂ ਨੂੰ ਨਹੀਂ ਚਾਹੀਦਾ ਇੱਥੇ ਵੀ ਮੰਨ ਲਓ ਇੱਥੇ ਆ ਰਹੇ ਆ ਤੇ ਸਾਡੀ ਭਾਸ਼ਾ ਸਾਡੇ ਨਾਲ ਪੰਜਾਬੀ 'ਚ ਗੱਲ ਕਰਨ?
ਜੀ। ਹੂੰ
ਇਹ ਕੰਮ ਦੀ ਤਾਂ ਇਹਨਾਂ ਨੂੰ ਲੋੜ ਆ ਨਾ, ਕੰਮ ਕਰਨਾ ਇਸ ਤੇ ਇਹ ਆਉਂਦੇ ਨਾ ਇੱਥੇ।
ਬਿਲਕੁਲ ਜੀ।
ਇਹ ਚੀਜ਼ ਤੇ ਵੇਖੋ, ਮੈਂ ਇਹ ਸਰਕਾਰ ਦਾ ਵਿਰੋਧ ਨਹੀਂ ਕਰਦਾ, ਕਿਉਂਕਿ ਮੈਂ ਵੀ ਇੱਕ ਇਸ ਟਾਈਮ ਤੇ ਆਪਣੀ ਪਾਰਟੀ ਦੇ ਵਿੱਚ ਕੰਮ ਕਰ ਰਿਹਾ ਵਾਂ। ਅਸੀਂ ਇਹ ਕਹਿ ਰਹੇ ਹਾਂ ਬੜੀ ਲੋੜ ਆ। ਜੇ ਵੇਖੋ ਇਹ ਜਦੋਂ ਵੀ ਕਿਤੇ ਸਰਕਾਰਾਂ ਚੱਲਦੀਆਂ, ਤਾਨੇ ਮਿਹਣੇ ਉਹ ਤੁਹਮਤਾਂ ਔਰ ਡਰਾਮੇ ਕੀਤਿਆਂ ਸਰਕਾਰਾਂ ਨਹੀਂ ਚੱਲਦੀਆਂ, ਕੰਮ ਕਰਕੇ ਸਰਕਾਰਾਂ ਚੱਲਦੀਆਂ।
ਹਾਂਜੀ।
ਇਕੱਲਾ ਇਹ ਨਹੀਂ ਹੁੰਦਾ ਵੀ ਅਸੀਂ ਸਰਕਾਰ ਬਣਾ ਲਈ ਤੇ ਬੜਾ ਵੱਡਾ ਅਸੀਂ ਕੰਮ ਕਰ ਲਿਆ। ਸਰਕਾਰ ਬਣਾਉਣੀ ਸੌਖੀ ਆ, ਲੇਕਿਨ ਸਰਕਾਰ ਚਲਾਉਣੀ ਬੜੀ ਔਖੀ ਆ।
ਜੀ
ਇਸ ਟਾਈਮ ਤੇ ਕੀ ਆ, ਸਰਕਾਰ ਸਹੀ ਨਹੀਂ ਚੱਲ ਰਹੀ।
ਜੀ ਜੀ
ਜੋ ਇਹਨਾਂ ਦੇ ਕੰਮ ਆ, ਆਪਣੇ ਕੰਮ ਨਹੀਂ ਕਰ ਰਹੇ। ਤੇ ਇਹਨਾਂ ਨੂੰ ਆਪਣੇ ਅਸੀਂ ਇਹ ਕਹਿੰਦੇ ਆ, ਅਜੇ ਨਾ ਜੇ ਉਹਨਾਂ ਕੋਲ ਸਾਲ ਡੇਢ ਸਾਲ ਹੈਗਾ, ਕੋਹ ਨਾ ਕੋਹ ਪੰਜਾਬ ਦਾ ਕੰਮ ਕਰ ਲੈ, ਨਹੀਂ ਤੇ ਬਹੁਤ ਹੀ ਪਿੱਛੇ ਹਾਸੀਏ ਤੇ ਚੱਲ ਜਾਣਗੇ।
ਜੀ।
ਜੀ
ਸੋ ਪ੍ਰਗਟ ਸਿੰਘ ਜੀ, ਜਿਵੇਂ ਕਹਿੰਦੇ ਵੀ ਇੰਗਲੈਂਡ, ਆਸਟ੍ਰੇਲੀਆ, ਅਮਰੀਕਾ, ਟੋਰਾਂਟੋ 'ਚ ਕਹਿੰਦੇ ਵੱਡੀ ਲੜਾਈ ਹੋ ਰਹੀ ਹੈ, ਕਹਿੰਦੇ ਵੀ ਉੱਥੋਂ ਦੇ ਲੋਕਾਂ ਨੇ ਸੰਘਰਸ਼ ਵਿੱਢਿਆ ਵੀ ਅਸੀਂ ਬੇਰੁਜ਼ਗਾਰ ਹੋ ਚੁੱਕੇ ਹਾਂ, ਸੋ ਕਹਿੰਦੇ ਵੀ ਪ੍ਰਵਾਸੀਆਂ ਨੂੰ ਇੱਥੋਂ ਬਾਹਰ ਕੱਢੋ।
ਜੀ ਜੀ। ਵੇਖੋ, ਮੈਂ ਤਾਂ ਗੱਲ ਪਹਿਲਾਂ ਕੀਤੀ ਨਾ, ਜੋ ਕਹਿ ਰਹੇ ਆ ਨਾ, ਉਹ ਕਿੰਨਾ ਪ੍ਰਵਾਸੀਆਂ ਬਾਰੇ ਕਹਿ ਰਹੇ ਜੇ ਉੱਥੇ ਅਨਲੀਗਲ ਰਹਿ ਰਹੇ ਆ। ਜਿਹੜੇ ਲੀਗਲ ਰਹਿ ਰਹੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆ, ਕਿਉਂਕਿ ਉਹਨਾਂ ਨੂੰ ਸਰਕਾਰਾਂ ਨੇ ਪਰਮਿਸ਼ਨ ਦਿੱਤੀ ਆ।
ਹੂੰ
ਜੇ ਮੰਨ ਲਓ ਵੀਜ਼ੇ ਦਿੱਤੇ ਆ ਉਹਨਾਂ ਨੂੰ, ਉੱਥੇ ਉਹਦਾ ਦੇ ਰਹੇ ਆ, PR ਵਗੈਰਾ ਦੇ ਰਹੇ ਆ, ਜਾਂ ਉੱਥੋਂ ਦਾ ਪਾਸਪੋਰਟ ਦੇ ਉਹਨਾਂ ਨੂੰ ਉੱਥੇ ਸਰਕਾਰ, ਕਿਉਂਕਿ ਬਾਈ ਚੈਨਲ ਉਹਨਾਂ ਨੇ ਪੂਰੀ ਆਪਣੀ ਕਾਰਵਾਈ ਕੀਤੀ ਆ, ਉਹ ਕਰ ਰਹੇ ਅਨਲੀਗਲ ਜਿਹੜੇ ਰਹਿ ਰਹੇ ਆ।
ਹੂੰ
ਠੀਕ ਹੈ, ਜਿਹੜੇ ਅਨਲੀਗਲ ਰਹਿ ਰਹੇ ਉਹ ਤੇ ਟੈਕਸ ਵੀ ਦੇ ਰਹੇ ਆ, ਸਭ ਕੁਝ ਦੇ ਰਹੇ ਆ। ਇੱਥੇ ਪ੍ਰਵਾਸੀ ਹੁੰਦਾ, ਮੈਨੂੰ ਦੱਸੋ ਇੱਕ ਵੀ ਪ੍ਰਵਾਸੀ ਮੈਨੂੰ ਕੱਢ ਕੇ ਦਿਖਾ ਦਿਓ ਜਿਹੜਾ ਕੋਈ ਰਿਟਰਨ ਕੋਈ ਕੁਛ ਭਰਦਾ ਹੋਵੇ।
ਹੂੰ
ਇਹ ਗੱਲ ਤੇ ਮੈਂ ਤੁਹਾਨੂੰ ਇਹ ਕਰ ਰਿਹਾ ਵੀ ਆਪਾਂ ਹਮੇਸ਼ਾ ਪਤਾ ਗੱਲ ਕੀ ਹੋ ਰਹੀ ਆ, ਸਾਨੂੰ ਜਦੋਂ ਜਿੱਥੇ ਵੀ ਅਸੀਂ ਤਰੱਕੀ ਕੀਤੀ, ਸਾਡੀ ਜਿਹੜੀ ਕਮਜ਼ੋਰੀ ਉਹਦੇ ਨਾਲ ਸਾਨੂੰ ਮਿਲਾ ਦਿੱਤਾ ਜਾਂਦਾ ਵੀ ਜੇ ਤੁਹਾਡੇ ਨਾਲ ਤਾਂ ਪ੍ਰਵਾਸੀ ਆ ਰਹੇ ਤਾਂ ਤੁਹਾਡੇ ਬੱਚੇ ਬਾਹਰ ਜਾ ਰਹੇ।
ਜੀ ਜੀ।
ਠੀਕ ਹੈ ਯਾਰ, ਜਾ ਰਹੇ 25-25 30-30 ਲੱਖ ਰੁਪਏ ਆਪਣੀ ਸਾਰੀਆਂ ਜਾਇਦਾਦਾਂ ਵੇਚ ਕੇ ਜਾ ਰਹੇ। ਇੱਥੇ ਤੇ 100 ਰੁਪਏ ਟਿਕਟ ਲਓ ਤੇ ਬਿਹਾਰ ਚੋਂ ਇਹਨੂੰ ਆ, ਤੁਹਾਨੂੰ ਇਹ ਪੁੱਛਣਾ ਕਿਸੇ ਨੇ ਨਹੀਂ।
ਜੀ।
ਉੱਥੇ ਜਾ ਕੇ ਵੇਖੋ ਨਾ ਕਿੰਨਾ ਸਟਰਗਲ ਕਰ ਰਹੇ ਆ।
ਹਾਂਜੀ।
ਇੱਥੇ ਕਿਹੜਾ ਸਟਰਗਲ ਹੋ ਰਿਹਾ?
ਹਾਂਜੀ।
ਉਲਟਾ ਆ ਕੇ ਇੱਥੇ ਉਹ ਬਦਮਾਸ਼ੀ ਕਰਦੇ ਆ।
ਹੂੰ।
ਸਾਡੇ ਤੁਸੀਂ ਆਮ ਹੀ ਵੇਖੋ, ਮੈਂ ਕਈ ਵਾਰ ਵੀਡੀਓ ਵੇਖਦੇ, ਤੁਸੀਂ ਮੇਰੇ ਤੋਂ ਵੱਧ ਵੀਡੀਓ ਵੇਖਦੇ ਹੋ, ਮੰਡੀਆਂ ਦੇ ਵਿੱਚ ਕਿਤੇ ਸਾਡੇ ਮਜ਼ਦੂਰ ਭਾਈਚਾਰੇ ਨੂੰ ਰੇਹੜੀ ਨਹੀਂ ਲਾਉਣ ਦਿੰਦੇ, ਔਰ ਹੱਕ ਸਾਡਾ ਬਣਦਾ ਵਾ।
ਹਾਂਜੀ ਹਾਂਜੀ।
ਉਹ ਤੁਸੀਂ ਕਿਤੇ ਚਲੋ ਆਮ ਪ੍ਰਵਾਸੀ ਜੀ ਚੀਜ਼ ਤੋਂ ਸਾਡੇ ਨਾਲ ਬਹੁਤ ਨਫ਼ਰਤ ਕਰਦੇ ਇੱਥੇ ਵੀ। ਮੈਂ ਨਾ ਜਦੋਂ ਉਹਨਾਂ ਨੂੰ ਆਪਾਂ ਕਿ ਕਾਨੂੰਨ ਦੇ ਵਿੱਚ ਦਾਇਰੇ ਦੇ ਵਿੱਚ ਰੱਖਾਂਗੇ ਨਾ, ਤਾਂ ਆਪਣਾ ਬਾਈ ਚੈਨਲ ਸਹੀ ਚੱਲਣਗੇ। ਉਹਨਾਂ ਨੂੰ ਪਤਾ ਹੋਊਗਾ ਵੀ ਅਸੀਂ ਗਲਤੀ ਕਰਾਂਗੇ, ਕੰਪਲੇਂਟ ਹੋਊ, ਉਦੋਂ ਸਾਨੂੰ ਇੱਥੋਂ ਉਹਨਾਂ ਨੇ ਡਿਪੋਰਟ ਕਰ ਦੇਣਾ।
ਸੋ ਪ੍ਰਗਟ ਸਿੰਘ ਜੀ, ਮੈਂ ਅਖੀਰਲਾ ਸਵਾਲ ਕਰਦਾ ਵੀ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਹੈਗੀਆਂ ਨੇ, ਉਗਰਾਹਾਂ ਜਥੇਬੰਦੀ, ਰਾਜੇਵਾਲ ਜਥੇਬੰਦੀ, ਕਹਿੰਦੇ ਵੀ ਜੇ ਪ੍ਰਵਾਸੀ ਮਜ਼ਦੂਰਾਂ ਨੂੰ ਅਸੀਂ ਉੱਥੇ ਕੱਢ ਦਿੰਦੇ ਹੈਗੇ ਹਾਂ ਤਾਂ ਸਾਡੀ ਜਿਹੜੀ ਕਿਸਾਨੀ ਹੈਗੀ ਹੈ ਬਿਲਕੁਲ ਹੀ ਪ੍ਰਵਾਸੀਆਂ ਤੋਂ ਅਧੂਰੀ ਹੋ ਜਾਏਗੀ, ਕਿਸਾਨੀ ਜਿਹੜੀ ਸਾਡੀ ਹੈਗੀ ਹੈ, ਉਹ ਹੱਕ 'ਚ ਬੋਲੇ ਹੈਗੇ ਆ।
ਵੇਖੋ ਜੀ, ਇਹਨਾਂ ਜਿਹਨਾਂ ਦੋਵਾਂ ਦਾ ਨਾਂ ਲਿਆ ਨਾ, ਇਹ ਕਾਮਰੇਡ ਆ ਨਾ, ਇਹਨਾਂ ਦੀ ਸੋਚ ਹਮੇਸ਼ਾ ਹੀ ਪੰਜਾਬ ਦੇ ਉਲਟ ਰਹੀ ਆ।
ਜੀ
ਜਦੋਂ ਤੇ ਦੂਸਰੀ ਸਟੇਟ ਨਾਲ ਧੱਕਾ ਹੁੰਦਾ, ਉਦੋਂ ਤੇ ਉਹ ਸਟੇਟ ਨਾਲ ਜਾ ਖੜਦੇ ਜੀ।
ਜੀ।
ਉਦਾਹਰਨ 370 ਟੁੱਟੀ ਹੈ J&K ਦੇ ਵਿੱਚੋਂ, ਉਦੋਂ ਤੇ ਕਹਿ ਰਹੇ ਬਹੁਤ ਮਾੜਾ ਹੋਇਆ, ਠੀਕ ਹੈ ਨਾ। ਤੇ ਹੁਣ ਜੇ ਪੰਜਾਬ ਦੇ ਨਾਲ ਮੰਨ ਲਓ ਸਾਰਾ ਪੰਜਾਬ ਕਹਿ ਰਿਹਾ ਵੀ ਇੱਥੇ ਕਾਨੂੰਨ ਬਣਨਾ ਚਾਹੀਦਾ, ਇਹ ਵੀ ਗਲਤ ਕਾਰਵਾਈ ਹੈ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਉਦੋਂ ਜਾ ਕੇ ਪ੍ਰਵਾਸੀਆਂ ਨਾਲ ਖੜ ਗਏ ਆ।
ਹਾਂਜੀ। ਹੂੰ। ਜੀ।
ਔਰ ਉਲਟੀਆਂ ਉਦਾਹਰਨਾਂ ਕੀ ਦੇ ਰਹੇ, ਪੰਜਾਂ ਪਿਆਰਿਆਂ ਦੀ ਉਦਾਹਰਨਾਂ ਦੇ ਰਹੇ, ਉਹ ਕਿੱਡੀ ਘਿਨਾਉਣੀ ਗੱਲ ਕਰ ਰਿਹਾ ਹੈ ਉਹ, ਕਿੱਡੇ ਕਿੱਡੇ ਤਕੜੇ ਉਹ, ਮੈਂ ਨਾ ਕਿੱਡੇ ਤਕੜੇ ਵੇਖੋ ਜੀ ਜਿਨ੍ਹਾਂ ਦੀ ਗੱਲ ਕਰ ਰਿਹਾ ਪੰਜਾਂ ਪਿਆਰਿਆਂ ਦੇ, ਕਿੱਡੇ ਤਕੜੇ।
ਹਾਂ, ਉਹ ਤਾਂ ਮੌਜੂਦਾ ਸਮੇਂ ਦੀ ਹਾਲਾਤ ਸੀਗੇ ਨਾ ਉਸ ਟਾਈਮ ਦੇ।
ਔਰ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਤੋਂ ਗੁਰੂ ਨਾਨਕ ਪਾਤਸ਼ਾਹ ਨਾਲ ਜੁੜੇ ਤੇ ਔਰ ਸਿਲੈਕਸ਼ਨ ਕਦੋਂ ਜਾ ਕੇ ਹੋ ਰਹੀ ਉਹਨਾਂ ਦੀ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੇ। ਕਿੰਨੇ ਸਾਲ ਉਹ ਪਰਿਵਾਰ ਜੁੜੇ ਆ।
ਹਾਂ ਹਾਂ, ਭਈਆਂ ਨੂੰ ਪੰਜ ਪਿਆਰਿਆਂ ਦੇ ਨਾਲ ਜੋੜ ਰਹੇ ਆ।
ਮੈਂ ਨਾ ਵੇਖੋ ਕਿੱਥੇ ਤੁਲਨਾ ਕਰ ਕੀ ਹੋ ਗਿਆ ਇਹਨਾਂ ਦੇ ਦਿਮਾਗ ਨੂੰ। ਮੈਂ ਤਾਂ ਦੀਪ ਸਿੱਧੂ ਸਹੀ ਆਂਦਾ ਸੀ, ਇਹ ਕੌੜ ਤੁੰਮੇ ਆ, ਇਹਨਾਂ ਨੂੰ ਜਿੰਨਾ ਮਰਜ਼ੀ ਮਿੱਠਾ ਖਵਾ ਲਓ, ਜਿੰਨੀ ਮਰਜ਼ੀ ਗਰਾਈ ਇਹਨਾਂ ਸਾਡੇ ਕੋਲ ਸਿੱਖਾਂ ਕੋ ਕਰਨੀ ਆ, ਸਾਡੇ ਨਿਹੰਗਾਂ ਸਿੰਘਾਂ ਕਰਨੀ, ਸਾਡੇ ਪਰਿਵਾਰਾਂ ਚੋਂ ਕਰਨੀ ਆ, ਔਰ ਇਹਨਾਂ ਸਟੇਜ ਤੇ ਨਾਰਾ ਨਹੀਂ ਲਾਉਣ ਦੇਣਾ ਬੋਲੇ ਸੋ ਨਿਹਾਲ ਦਾ।
ਹੂੰ। ਜੀ। ਹੂੰ।
ਮੈਂ ਨਾ ਇਹਨਾਂ ਨੂੰ ਪਤਾ ਨਹੀਂ ਕਿੱਦਾਂ ਦਾ ਇਹਨਾਂ ਦੇ ਦਿਮਾਗ ਕੁੱਟ-ਕੁੱਟ ਕੇ ਕਿਹੜੀ ਚੀਜ਼ ਭਰੀ ਹੈ ਜਿਹੜੀ ਇਹਨਾਂ ਨੇ ਇੰਨੀ ਪੰਜਾਬ ਦੇ ਇਹਨਾਂ ਦੇ ਵਰਖਲਾਫ ਨਫ਼ਰਤ ਹੈ।
ਜੀ।
ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ, ਤੁਸੀਂ ਪੰਜਾਬ ਦਾ ਖਾਨੇ ਜੋ, ਪੰਜਾਬ ਦੀਆਂ ਤੁਸੀਂ ਜਥੇਬੰਦੀਆਂ ਬਣਾਈਆਂ, ਪੰਜਾਬ ਦੇ ਨਾਂ ਤੇ ਬਣਾਈਆਂ ਵਾ, ਪੰਜਾਬ ਦੇ ਵਿੱਚ ਰਹਿ ਰਹੇ ਜੋ ਤੇ ਪੰਜਾਬ ਦੀ ਗੱਲ ਕਰੋ।
ਹਾਂਜੀ ਹਾਂਜੀ।
ਅਸੀਂ ਮੈਂ ਪ੍ਰਵਾਸੀਆਂ ਦੇ ਬਿਲਕੁਲ ਵਰਖਲਾਫ ਨਹੀਂ ਆ, ਮੈਂ ਇਸ ਚੀਜ਼ ਨਾਲ ਐਗਰੀ ਹਾਂ ਵੀ ਉਹਨਾਂ ਨੂੰ ਕੰਮ ਕਰਨਾ ਆਉਣਾ ਚਾਹੀਦਾ, ਸਿਰਫ ਕੰਮ ਕਰਨਾ ਆਉਣਾ ਚਾਹੀਦਾ, ਨਾ ਕਿਤੇ ਪ੍ਰਾਪਰਟੀਆਂ ਖਰੀਦਣ ਔਰ ਨਾ ਕਿ ਸਾਡੇ ਹੱਕ ਮਾਰੇ ਜਾਣ। ਹੁਣ ਤੁਸੀਂ ਆਮ ਪਿੰਡਾਂ 'ਚ ਜਾ ਕੇ ਵੇਖੋਗੇ ਨਾ, ਇਹਨਾਂ ਦੇ ਰਾਸ਼ਨ ਕਾਰਡ ਬਣੇ ਆ। ਜਿਹੜੀ ਪਹਿਲੀ ਤਾਂ ਗੱਲ ਮੈਂ ਜਿਹੜੀ ਫ੍ਰੀ ਦਿੰਦੇ ਆ ਨਾ, ਇਹਦੇ ਬਿਲਕੁਲ ਹੱਕ 'ਚ ਨਹੀਂ ਆ। ਜੇ ਮੰਨ ਲਓ ਸਾਡੇ ਮਜ਼ਦੂਰਾਂ ਕਿਸੇ ਨੂੰ ਗਰੀਬ ਤਬਕੇ ਨੂੰ ਮਿਲ ਵੀ ਰਿਹਾ, ਇਹ ਕਿਉਂ ਆ ਕੇ ਹੱਕਦਾਰ ਬਣਨ ਵੀ ਉਹਦੇ ਉੱਥੇ।
ਉਹ ਭਾਈ ਸਾਹਿਬ, ਉਹ ਤਾਂ ਜਿਹੜੇ ਰੇਹੜੀ ਲਾਉਣ ਵਾਲੇ ਹੈਗੇ ਨੇ ਜਾਂ ਮਜ਼ਦੂਰੀ ਕਰਨ ਵਾਲੇ, ਕੋਠੀਆਂ ਪਾਈ ਜਾ ਰਹੇ ਇੱਥੇ ਪੰਜਾਬ 'ਚ।
ਮੈਂ ਤਾਂ ਗੱਲ ਤੇ ਹੋ ਰਹੀ ਨਾ, ਜਦੋਂ ਅਸੀਂ ਉਸ ਚੀਜ਼ ਨੂੰ ਦੇਖ ਨਹੀਂ ਰਹੇ, ਸਾਂਭ ਨਹੀਂ ਰਹੇ ਚੰਗੀ ਤਰ੍ਹਾਂ ਕੋਈ ਵੀ, ਮੈਂ ਤਾਂ ਗੱਲ ਕਹਿੰਦਾ ਕੋਈ ਕਾਨੂੰਨ ਬਣੂਗਾ ਨਾ। ਜਦੋਂ ਮੈਂ ਤੁਹਾਨੂੰ ਪਹਿਲਾਂ ਇੱਕ ਨਾ ਛੋਟਾ ਮੇਰੇ ਕੋਲ ਲਫ਼ਜ਼ ਵਿਸਰ ਗਿਆ ਮੈਨੂੰ, ਚਾਹੇ ਜਦੋਂ ਆਪਣੇ ਬਾਇਓ ਇਹ ਹੁੰਦੇ ਨਾ ਡੋਮਿਸਾਈਲ ਸਰਟੀਫਿਕੇਟ, ਉੱਥੇ ਸ਼ਾਇਦ ਇਦਾਂ ਕਰਕੇ ਨਾ ਕੋਈ ਹਿਮਾਚਲ ਸਰਟੀਫਿਕੇਟ ਬਣਦਾ ਵਾ, ਮੈਂ ਕਲੀਅਰ ਕੀਤਾ ਉੱਥੇ, ਤੇ ਉਹ ਜਿੰਨਾ ਚਿਰ ਸਰਟੀਫਿਕੇਟ ਨਹੀਂ ਬਣਦਾ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ ਇੱਕ ਵੀ ਫੁੱਟ।
ਹਾਂਜੀ ਹਾਂਜੀ। ਅੱਛਾ ਜੀ।
ਉਹ ਸਰਟੀਫਿਕੇਟ ਤੁਹਾਡਾ ਤਾਂ ਬਣਨਾ ਵਾ ਜੇ ਤੁਸੀਂ ਪੀੜ੍ਹੀ ਦਰ ਪੀੜ੍ਹੀ ਉੱਥੇ ਰਹਿ ਰਹੇ ਹੋਗੇ।
ਹਾਂਜੀ।
ਜੇ ਮੰਨ ਲਓ ਮੈਂ ਹੀ ਉੱਥੇ ਜ਼ਮੀਨ ਲੈਣੀ ਆ, ਮੇਰੇ ਫਾਦਰ ਦਾ ਜਨਮ ਉੱਥੋਂ ਦਾ ਚਾਹੀਦਾ, ਮੇਰੇ ਦਾਦਾ ਜੀ ਦਾ ਜਨਮ ਉੱਥੋਂ ਦਾ ਚਾਹੀਦਾ, ਮੇਰੇ 2-3 ਪੀੜ੍ਹੀਆਂ ਦਾ ਜਨਮ ਉੱਥੋਂ ਦਾ ਚਾਹੀਦਾ, ਔਰ ਉਹਨਾਂ ਦੇ ਨਾਂ ਤੇ ਉੱਥੇ ਜਾਇਦਾਦ ਹੋਣੀ ਚਾਹੀਦੀ ਆ, ਫਿਰ ਮੈਂ ਉੱਥੇ ਜ਼ਮੀਨ ਖਰੀਦ ਸਕਦਾ।
ਜੀ ਜੀ।
ਇਹ ਕਿਉਂ ਸਾਡੇ ਕਿਉਂ ਨਹੀਂ ਬਣ ਸਕਦਾ ਇਹ?
ਹੂੰ।
ਪੰਜਾਬ 'ਚ ਮੈਂ ਅੱਜ ਤੁਸੀਂ ਕਾਨੂੰਨ ਬਣਾਉਂਦਾ, ਆਪਣੇ ਆਪ ਇਹਨਾਂ ਨੇ ਬਾਹਰ ਹੋ ਜਾਣਾ ਵਾ।
ਜੀ।
ਬਾਕੀ ਮੈਂ ਇਹਨ ਜਿੰਨੇ ਵੀ ਰਾਜਨੀਤਿਕ ਪਾਰਟੀਆਂ, ਕਿਸਾਨ ਯੂਨੀਅਨਾਂ ਵਾ, ਧਾਰਮਿਕ ਜਿੰਨੀਆਂ ਵੀ ਜਥੇਬੰਦੀਆਂ, ਇਹਨਾਂ ਨੂੰ ਇੱਥੇ ਪੰਜਾਬ ਦੇ ਨਾਲ ਖੜਨਾ ਚਾਹੀਦਾ ਨਾ ਪੰਜਾਬ।
ਕਹਿੰਦੇ ਵੀ ਕਿਰਤੀ ਕਿਸਾਨ ਯੂਨੀਅਨ ਵੀ ਹੱਕ 'ਚ ਆਈ ਪ੍ਰਵਾਸੀਆਂ ਦੇ।
ਨਹੀਂ, ਮੈਂ ਤਾਂ ਤੁਹਾਡੇ ਨਾਲ ਉਹ ਗੱਲ ਪਹਿਲਾਂ ਹੀ ਕਰਤੀ ਹੈ ਨਾ, ਇਹ ਕੌੜ ਤੁੰਮੇ ਆ।
ਹਾਂਜੀ।
ਦੀਪ ਸਿੱਧੂ ਬੜਾ ਸਹੀ ਗੱਲ ਕਹਿੰਦਾ, ਦੀਪ ਸਿੱਧੂ ਇਹੋ ਹੀ ਰੌਲਾ ਪਾਉਂਦਾ ਪਾਉਂਦਾ ਦੁਨੀਆ ਤੋਂ ਤੁਰ ਗਿਆ। ਇਹ ਨਹੀਂ ਸਮਝੇ, ਇਹ ਉਦੋਂ ਵੀ ਨਹੀਂ ਸਮਝੇ, ਅੱਜ ਵੀ ਨਹੀਂ ਸਮਝੇ
ਜੀ ਜੀ।
ਜੀ।
ਸੋ ਪ੍ਰਗਟ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਹੈਗੀ ਹੈ ਪ੍ਰਵਾਸੀਆਂ ਦੇ ਮੁੱਦੇ ਤੇ, ਪ੍ਰਵਾਸੀਆਂ ਦਾ ਬੋਲਬਾਲਾ ਪੰਜਾਬ ਦੇ ਵਿੱਚ ਵੱਧ ਰਿਹਾ, ਕੁੱਟਮਾਰ ਵੱਧ ਰਹੀ ਹੈ, ਸੋ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।